ਕੁਝ ਫ੍ਰੀ ਦੇਣ ਵਾਲਾ Google 2 ਮਿੰਟਾਂ ਦੇ ਵਿੱਚ 2 ਕਰੋੜ ਦੀ ਕਮਾਈ ਕਿਵੇਂ ਕਰਦਾ ਹੈ, ਇਸ ਵੀਡੀਓ 'ਚ ਜਾਣਦੇ ਹਾਂ। ਦੋਸਤੋ, ਜਦੋਂ ਅਸੀਂ Google ਦੇ ਵਿੱਚ ਕੋਈ ਸਰਚ ਕਰਦੇ ਹਾਂ, ਬਿਲਕੁਲ ਸਾਨੂੰ ਫ੍ਰੀ ਮਿਲਦੀਆਂ ਕਈ ਸੇਵਾਵਾਂ ਨੇ Google ਦੀਆਂ, ਬਿਲਕੁਲ ਅਸੀਂ ਫ੍ਰੀ ਦੇਖਦੇ ਹਾਂ, ਪਰ Google ਕਹਿੰਦੇ ਫਿਰ ਵੀ ਕਮਾਈ ਕਰਦਾ ਹੈ। ਦਰਅਸਲ ਜਦੋਂ ਅਸੀਂ Google ਤੇ ਕੋਈ ਚੀਜ਼ ਸਰਚ ਕਰਦੇ ਹਾਂ, ਨਾਲ ਦੀ ਨਾਲ ਸਾਨੂੰ ਰਿਜ਼ਲਟ ਮਿਲ ਜਾਂਦੇ ਨੇ, ਤਾਂ ਉਹਦੇ ਵਿੱਚ ਜਦੋਂ ਰਿਜ਼ਲਟ ਤੋਂ ਪਹਿਲਾਂ ਹੀ ਕਈ ਵਾਰ ਐਡ ਚੱਲਣ ਲੱਗ ਜਾਂਦੀ ਹੈ, ਕੋਈ ਪੋਸਟਰ ਆ ਜਾਂਦਾ ਜਿਹਨੂੰ ਅਸੀਂ ਸਕਿਪ ਵੀ ਨਹੀਂ ਕਰ ਸਕਦੇ, ਤਾਂ ਉਹ ਪੋਸਟਰ ਚਲਾਉਣ ਦਾ ਮਤਲਬ ਕਿ Google ਨੂੰ ਐਡਵਰਟਾਈਜ਼ਮੈਂਟ ਦੇ ਪੈਸੇ ਆਉਂਦੇ ਨੇ, ਇਸ ਕਰਕੇ Google ਉਹ ਐਡ ਨੂੰ ਚਲਾਉਂਦਾ ਹੈ। ਕਈ ਵਾਰ ਅਸੀਂ YouTube ਤੇ ਕੋਈ ਵੀਡੀਓ ਦੇਖਦੇ ਹਾਂ, YouTube ਤੋਂ ਵੀ Google ਕਮਾਈ ਕਰਦਾ ਹੈ, ਕਿਉਂਕਿ YouTube ਤੇ ਕੋਈ ਵੀਡੀਓ ਦੇਖਦੇ ਹਾਂ, ਅਚਾਨਕ ਕੋਈ ਐਡ ਵਾਲੀ ਵੀਡੀਓ ਚੱਲ ਜਾਂਦੀ ਹੈ, ਤਾਂ ਉਹ ਅਸੀਂ ਸਕਿਪ ਵੀ ਨਹੀਂ ਕਰ ਸਕਦੇ। ਇਹਦਾ ਵੀ ਕੰਪਨੀਆਂ Google ਨੂੰ ਪੈਸੇ ਦਿੰਦੀਆਂ ਨੇ ਕਿ ਤੁਸੀਂ ਸਾਡੀ ਕੰਪਨੀ ਦੀ ਪ੍ਰਮੋਸ਼ਨ ਕਰੋ ਔਰ ਅਸੀਂ ਤੁਹਾਨੂੰ ਪੇ ਕਰਾਂਗੇ, ਤੇ ਇਸ ਨਾਲ Google ਜਿਹੜਾ ਪੈਸੇ ਕਮਾਉਂਦਾ ਹੈ। ਤੀਜੀ ਗੱਲ, Google Play Store ਤੋਂ ਵੀ Google ਪੈਸੇ ਕਮਾਉਂਦਾ, ਐਪ ਡਿਵੈਲਪਰਾਂ ਤੋਂ ਵੀ ਪੈਸੇ ਲੈਂਦੇ ਨੇ, ਜਿਹੜੇ ਵੀ ਕੋਈ ਐਪ ਉੱਥੇ ਪਾਉਂਦੇ ਆ ਤਾਂ Google Play Store ਜਿਹੜਾ ਬਕਾਇਦਾ ਉੱਥੋਂ ਪੈਸੇ ਲੈਂਦਾ। ਬਾਕੀ ਗੱਲ ਇਹ ਹੈ ਕਿ Google ਕਈ ਵਾਰ ਸਟੋਰੇਜ ਕਹਿ ਦਿੰਦਾ ਕਿ ਸਟੋਰੇਜ ਤੁਹਾਨੂੰ ਆ ਉਹ ਤੁਹਾਨੂੰ ਪ੍ਰੀਮੀਅਮ ਕਰਨੀ ਪਊਗੀ, ਤੁਹਾਡੀ ਸਟੋਰੇਜ ਬਹੁਤ ਜ਼ਿਆਦਾ ਭਰ ਚੁੱਕੀ ਹੈ ਫੋਨ ਦੀ, ਤਾਂ ਕਈ ਲੋਕ ਉਹ ਪੈਸੇ ਦੇ ਕੇ ਆਪਣੀ ਸਟੋਰੇਜ ਜਿਹੜੀ ਹੈ ਹੋਰ ਵਧਾ ਲੈਂਦੇ ਨੇ। ਤਾਂ ਇਸ ਤੋਂ ਇਲਾਵਾ Google ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਕਿ YouTube ਤੇ ਕਈ ਵਾਰ ਸਾਡਾ YouTube ਤੇ ਵੀਡੀਓ ਚੱਲਦੀ ਹੈ ਤਾਂ ਅਸੀਂ ਚਾਹੁੰਦੇ ਹੁੰਦੇ ਹਾਂ ਕੋਈ ਵੀਡੀਓ ਨਾ ਚੱਲੇ, ਤੇ Google ਨੇ ਉਹ ਸਰਵਿਸਿਜ਼ ਵੀ ਪ੍ਰੀਮੀਅਮ ਕੀਤੀਆਂ ਹੋਈਆਂ ਨੇ ਕਿ ਉਹ ਵੀ ਤੁਸੀਂ ਪੇ ਕਰ ਲਓ ਤਾਂ ਵੀਡੀਓ ਚੱਲਣੀਆਂ ਹਟ ਜਾਣਗੀਆਂ। ਸੋ ਇਹ ਇੱਕ ਤਰੀਕਾ ਬਣਾ ਹੈ, Google ਇਸ ਤਰੀਕੇ ਦੇ ਨਾਲ ਜਿਹੜਾ ਕਈ ਤਰ੍ਹਾਂ ਦੀਆਂ ਸਰਵਿਸਿਜ਼ ਦੇ ਕੇ ਪੈਸੇ ਕਮਾਉਂਦਾ ਹੈ।